ਦੇਸ਼ ਦੇ ਆਰਥਿਕ ਢਾਂਚੇ ਨੂੰ ਕੈਸ਼ ਰਹਿਤ ਬਣਾਉਣ ਲਈ ਕੇਂਦਰ ਸਰਕਾਰ ਕਈ ਵੱਡੇ ਕਦਮ ਚੁੱਕਣ ਦੀ ਤਿਆਰੀ ਵਿੱਚ ਹੈ। ਨੋਟਬੰਦੀ ਤੋਂ ਬਾਅਦ ਜਿੱਥੇ ਡੈਬਿਟ ਅਤੇ ਕ੍ਰੈਡਿਟ ਕਾਰਡ ਤੋਂ ਇਲਾਵਾ ਈ-ਵਾਲਟ ਦੀ ਵਰਤੋਂ ਕਰਨ ਦੀ ਸਲਾਹ ਦਿੱਤੀ ਜਾ ਰਹੀ ਹੈ, ਉੱਥੇ ਹੀ ਭਵਿੱਖ ਵਿੱਚ ਅਦਾਇਗੀ ਲਈ ਇਹਨਾਂ ਆਪਸ਼ਨਾਂ ਤੋਂ ਇਲਾਵਾ ਇੱਕ ਹੋਰ ਨਵੀਂ ਆਪਸ਼ਨ ਲਿਆਂਦੇ ਜਾਣ ਦੀ ਤਿਆਰੀ ਹੈ। ਸਰਕਾਰ ਵੱਲੋਂ Adhar Card ਨਾਲ ਅਦਾਇਗੀ ਲਈ ਨਵਾਂ ਸਿਸਟਮ ਤਿਆਰ ਕੀਤਾ ਜਾ ਰਿਹਾ ਹੈ। ਦਰਅਸਲ ਸਰਕਾਰ ਇੱਕ ਅਜਿਹੀ ਐਪ ਵਿਕਸਿਤ ਕਰ ਰਹੀ ਹੈ ਜੋ ਤੁਹਾਨੂੰ ਖਰੀਦੋ ਫਰੋਖਤ ਵਿੱਚ ਪੂਰਾ ਸਹਿਯੋਗ ਕਰੇਗੀ। ਇਸ ਦਾ ਇਸਤੇਮਾਲ ਦੁਕਾਨਦਾਰ, ਕਾਰੋਬਾਰੀ ਤੇ ਆਮ ਖਰੀਦਦਾਰ ਕਰ ਸਕਣਗੇ। ਖਾਸ ਗੱਲ ਇਹ ਵੀ ਹੈ ਕਿ ਇਸ ਐਪ ਦੇ ਆਉਣ ਨਾਲ ਤੁਹਾਨੂੰ ਵੱਖ-ਵੱਖ ਕਾਰਡਾਂ, ਨੈਟ ਬੈਂਕਿੰਗ ਅਤੇ ਈ-ਵਾਲਟ ਦੇ ਪਾਸਵਰਡ ਯਾਦ ਰੱਖਣ ਦੀ ਲੋੜ ਨਹੀਂ ਪਵੇਗੀ। ਤੁਸੀਂ Adhar Card ਦੇ ਨਾਲ ਆਪਣੇ ਬੈਂਕ ਦਾ ਖਾਤਾ ਲਿੰਕ ਕਰਵਾ ਕੇ ਇਹਨਾਂ ਵਿੱਚੋਂ ਕਿਸੇ ਵੀ ਥਾਂ ਦੇ ਉੱਤੇ ਅਦਾਇਗੀ ਕਰ ਸਕੋਗੇ ਤੇ ਇਸੇ ਲਈ ਦੇਸ਼ ਵਿੱਚ ਵੱਡੀ ਗਿਣਤੀ 'ਚ ਲੋਕਾਂ ਨੂੰ Adhar Card ਨਾਲ ਜੋੜਨ ਦਾ ਕੰਮ ਜ਼ੋਰਾਂ ਨਾਲ ਕੀਤਾ ਜਾ ਰਿਹਾ ਹੈ।